ਹਲਕਾ ਇੰਚਾਰਜ ਅਤੇ ਪਾਰਟੀ ਦੇ ਜਨਰਲ ਸਕੱਤਰ ParambansSingh Bunty Romana ਦੀ ਅਗਵਾਈ ਵਿੱਚ ਫਰੀਦਕੋਟ ਬਲਾਕ ਨਾਲ ਸੰਬੰਧਿਤ Akali Dal ਦੇ ਨਵੇਂ ਚੁਣੇ ਗਏ ਸਰਪੰਚਾਂ ਤੇ ਪੰਚਾਂ ਨੇ ਡਿਪਟੀ ਕਮਿਸ਼ਨਰ ਵਨੀਤ ਕੁਮਾਰ ਨਾਲ ਮੁਲਾਕਾਤ ਕੀਤੀ ਅਤੇ ਪੰਚਾਇਤ ਵਿਭਾਗ ਦੇ ਅਧਿਕਾਰੀਆਂ ਤੇ ਇਜਾਜ਼ਤ ਨਾ ਦੇਣ ਦੇ ਗੰਭੀਰ ਦੋਸ਼ ਲਾਏ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੰਮ ਕਰਨ ਨਹੀਂ ਦਿੱਤਾ ਜਾ ਰਿਹਾ। ਇਸ ਮਾਮਲੇ ਵਿੱਚ ਡਿਪਟੀ ਕਮਿਸ਼ਨਰ ਨੇ ਢੁਕਵੀਂ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ ਤੇ ਵਧੀਕ ਡਿਪਟੀ ਕਮਿਸ਼ਨਰ ਵਿਕਾਸ ਨੂੰ ਪੂਰੇ ਮਾਮਲੇ ਵਿੱਚ ਦਖਲ ਦੇਣ ਅਤੇ ਪੰਚਾਇਤਾਂ ਨੂੰ ਦਰਪੇਸ਼ ਸਮੱਸਿਆਵਾਂ ਦਾ ਤੁਰੰਤ ਹੱਲ ਕਰਨ ਦੇ ਨਿਰਦੇਸ਼ ਜਾਰੀ ਕੀਤੇ ਹਨ। ਇਸ ਮੌਕੇ ਤੇ ParambansSingh Bunty Romana ਦਾ ਕਹਿਣਾ ਹੈ ਕਿ ਪਿਛਲੇ ਸਾਲ ਅਕਤੂਬਰ ਵਿੱਚ ਹੋਈਆਂ ਪੰਚਾਇਤ ਚੋਣਾਂ ਦੌਰਾਨ ਫਰੀਦਕੋਟ ਬਲਾਕ ਦੇ ਕਈ ਪਿੰਡਾਂ ਵਿੱਚ Akali Dal ਨਾਲ ਸੰਬੰਧਿਤ ਸਰਪੰਚ ਅਤੇ ਪੰਚਾਇਤਾਂ ਚੁਣੀਆਂ ਗਈਆਂ ਸਨ, ਜਿਨ੍ਹਾਂ ਨੂੰ ਅਜੇ ਵੀ ਅਧਿਕਾਰੀਆਂ ਵੱਲੋਂ ਕੰਮ ਕਰਨ ਨਹੀਂ ਦਿੱਤਾ ਜਾ ਰਿਹਾ।
ਅੱਜ ਫਰੀਦਕੋਟ ਹਲਕੇ ਦੇ ਜਿਹੜੇ ਸਾਡੇ ਸਰਪੰਚ ਸਾਹਿਬਾਨ, ਜਿਹੜੇ ਪੰਚਾਇਤਾਂ ਚੁਣੀਆਂ ਗਈਆਂ ਤੇ ਉਹਨਾਂ ਦਾ ਕੰਮ ਨਹੀਂ ਚੱਲਣ ਦਿੱਤਾ ਜਾ ਰਿਹਾ। ਦੇਖੋ, ਲੋਕਾਂ ਨੇ ਵੋਟਾਂ ਪਾ ਕੇ ਪੰਚਾਇਤਾਂ ਚੁਣੀਆਂ, ਉਸੇ ਜਿਸ ਤਰ੍ਹਾਂ ਲੋਕ ਵੋਟ ਪਾ ਕੇ ਐਮਐਲਏ ਚੁਣਦੇ ਆ, ਸਰਕਾਰ ਬਣਾਉਂਦੇ ਆ, ਸਰਕਾਰ ਕੰਮ ਚਲਾਉਂਦੀ ਹੈ, ਸਿਮਿਲਰਲੀ ਇਹ ਪਿੰਡਾਂ ਦੀ ਸਰਕਾਰ ਹੈ। ਲੋਕਾਂ ਨੇ ਵੋਟਾਂ ਪਾ ਕੇ ਸਰਪੰਚ ਚੁਣਤੇ, ਨਾ ਤਾਂ ਸਰਪੰਚਾਂ ਨੂੰ ਹਜੇ ਤੱਕ ਚਾਰਜ ਦਿੱਤਾ ਜੀ, ਰਿਕਾਰਡ ਦਿੱਤਾ ਉਹਨਾਂ ਨੂੰ, ਨਾ ਉਹਨਾਂ ਦੇ ਮੁਤਾਬਕ ਉੱਥੇ ਨਰੇਗਾ ਦੇ ਕੰਮ ਕੀਤੇ ਜਾ ਰਹੇ ਆ। ਇਹ ਧਾਂਦਲੀਆਂ ਹੋ ਰਹੀਆਂ, ਫੇਕ ਹਾਜ਼ਰੀਆਂ ਲੱਗ ਰਹੀਆਂ। ਪੰਚਾਇਤਾਂ ਦੇ ਖਾਤਿਆਂ 'ਚੋਂ ਸਰਪੰਚਾਂ ਦੇ ਚਾਰਜ ਲੈਣ ਤੋਂ ਬਾਅਦ ਵੀ ਪੈਸੇ ਸੈਕਟਰੀਆਂ ਦੇ ਦਸਤਖਤ ਨਾਲ ਨਿਕਲ ਰਹੇ ਹੈ, ਉਹਨਾਂ ਕੰਮਾਂ ਵਾਸਤੇ ਨਿਕਲ ਰਹੇ ਜਿਹੜੇ ਕੰਮ ਅਜੇ ਤੱਕ ਜ਼ਮੀਨ ਤੇ ਹੋਏ ਨਹੀਂ। ਤੇ ਜਿੱਥੇ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ, ਅੱਜ ਤਕਰੀਬਨ ਪੱਚੀ ਛੱਬੀ ਸਰਪੰਚ ਅਸੀਂ ਇਕੱਠੇ ਹੋ ਕੇ ਸਰਪੰਚ ਮਿਲੇ ਆ ਡੀਸੀ ਸਾਹਿਬ ਨੂੰ। ਤਕਰੀਬਨ ਮੈਨੂੰ ਲੱਗਦਾ ਇਹ ਸਾਡੇ ਹਲਕੇ ਦੀਆਂ ਚਾਲੀ ਤੋਂ ਪੰਜਾਹ ਪੰਚਾਇਤਾਂ ਦੇ ਵਿੱਚ ਇਹ ਵੱਡੀ ਪ੍ਰੋਬਲਮ ਆਈ ਖੜੀ ਹੈ। ਕੁਝ ਬੰਦੇ ਅੱਜ ਗੈਰ ਹਾਜ਼ਰ ਸੀ, ਕਿਤੇ ਕੋਈ ਫੰਕਸ਼ਨ ਤੇ, ਕੋਈ ਭੋਗ ਵਿਆਹ, ਕੋਈ ਦੁੱਖ ਦੇ ਸੁੱਖ ਦੇ ਗਏ ਹੁੰਦੇ, ਸਰਪੰਚਾਂ ਨੇ ਕੰਮ ਵੀ ਜਾਣਾ ਲੋਕਾਂ ਦੇ, ਅੱਜ ਆ ਨਹੀਂ ਸਕੇ। ਬਟ ਜਿੱਥੇ ਕੋਈ ਪ੍ਰੋਬਲਮ ਆਉਂਦੀ ਹੈ ਜਾਂਦੇ ਆ, ਬੀਡੀਓ ਕੋਲੇ ਜਾਂਦੇ ਆ, ਕਿਸੇ ਹੋਰ ਅਫਸਰ ਕੋਲ ਜਾਂਦੇ ਆ, ਉਹ ਉਹਨਾਂ ਨੂੰ ਕਹਿੰਦੇ ਸਾਨੂੰ ਜਾ ਕੇ ਐਮਐਲਏ ਤੋਂ ਫੋਨ ਕਰਾਓ। ਜਦੋਂ ਲੋਕਾਂ ਨੇ ਚੁਣਤੇ ਤੇ ਚੁਣੋ ਬੰਦੇ ਦਿੱਤੇ ਜਿਹੜੇ ਜਿਨ੍ਹਾਂ ਨੇ ਐਮਐਲਏ ਦੀ ਕੋਠੀ ਨਹੀਂ ਜਾਣਾ, ਸ਼ਾਇਦ ਚੁਣੇ ਹੀ ਤਾਂ ਹੁਣ ਕੀ ਇਹ ਵਿਰੋਧੀ ਹੈ। ਲੋਕ ਪਛਤਾ ਰਹੇ ਆ ਅੱਜ ਕਿ ਅਸੀਂ ਫੈਸਲਾ ਦੋ ਹਜ਼ਾਰ ਬਾਈ ਦੇ ਵਿੱਚ ਕੀ ਕੀਤਾ, ਵੋਟਾਂ ਹੀ ਤਾਂ ਸਾਨੂੰ ਪੈ ਰਹੀਆਂ ਹੁਣ। ਸੋ ਇਸ ਕਰਕੇ ਅਸੀਂ ਸਾਰੇ ਡੀਸੀ ਸਾਹਿਬ ਨੂੰ ਮਿਲੇ ਸੀ। ਨਰੇਗਾ ਦਾ ਕੰਮ ਹੈ ਇੱਕ ਇੱਕ EMPLOYMENT generation ਹੈ ਪਿੰਡਾਂ ਦੇ ਵਾਸਤੇ, ਗਰੀਬ ਵਾਸਤੇ। ਮੇਟ ਜਿਹੜੇ ਲੱਗੇ ਹੋਏ ਹੈ ਉਹ ਪੰਚਾਇਤਾਂ ਦੇ ਮੁਤਾਬਕ ਕਿਉਂ ਨਹੀਂ ਲੱਗੇ? ਜਦੋਂ ਪਿੰਡ ਨੇ ਪੰਚਾਇਤ ਚੁਣਤੀ, ਪੰਚਾਇਤ ਚਾਹੁੰਦੀ ਹੈ ਵੀ ਆਹ ਸਾਡੇ ਪਿੰਡ ਦਾ ਜ਼ਿੰਮੇਵਾਰ ਬੰਦਾ ਹੈ, ਸਹੀ ਹਾਜ਼ਰੀਆਂ ਲਾਊ, ਸਹੀ ਬੰਦਿਆਂ ਨੂੰ ਕੰਮ ਲਾਊ, ਉਹਨੂੰ ਮੇਟ ਕਿਉਂ ਨਹੀਂ ਲਾਇਆ ਜਾ ਰਿਹਾ? ਮੇਟ ਆਪਦੀਆਂ ਮਰਜ਼ੀਆਂ ਦੇ ਲਾ ਕੇ ਚਾਰ ਬੰਦੇ ਕੰਮ ਕਰਦੇ ਆ, ਦਸਾਂ ਦੀ ਹਾਜ਼ਰੀ ਪਾਉਂਦੇ ਆ, ਮੇਟ ਗਾਇਬ ਹੈ। ਮੈਂਡੇਟਰੀ ਫੋਟੋਆਂ ਜਿਹੜੀਆਂ ਖਿੱਚਣੀਆਂ ਹੁੰਦੀਆਂ ਕੰਮ ਕਰਦਿਆਂ ਦੀਆਂ, ਉਹ ਫੋਟੋਆਂ 'ਚ ਧਾਂਦਲੀਆਂ ਕੀਤੀਆਂ ਜਾ ਰਹੀਆਂ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਅਸੀਂ ਡੀ ਸਾਹਿਬ ਨੂੰ ਮਿਲੇ ਸੀ। ਮੈਂ ਧੰਨਵਾਦ ਕਰਦਾ ਡੀ ਸਾਹਿਬ ਦਾ, ਬੜੇ ਪੇਸ਼ੈਂਟਲੀ ਉਹਨਾਂ ਨੇ ਸਾਡੀ ਗੱਲ ਸੁਣੀ।
ਏਡੀਸੀ ਸਾਹਿਬ ਨੂੰ ਬੁਲਾ ਕੇ ਉਹਨਾਂ ਨੂੰ ਹਦਾਇਤ ਕੀਤੀ ਕਿ ਕਾਨੂੰਨ ਕਾਨੂੰਨ ਅਨੁਸਾਰ ਜਦੋਂ ਪੰਚਾਇਤਾਂ ਚੁਣੀਆਂ ਗਈਆਂ, ਪਹਿਲਾਂ ਤਾਂ ਇਹ ਚੈੱਕ ਕਰੋ ਕਿ ਹਜੇ ਤੱਕ ਇਹਨਾਂ ਨੂੰ ਚਾਰਜ ਕਿਉਂ ਨਹੀਂ ਦਿੱਤਾ, ਰਿਕਾਰਡ ਕਿਉਂ ਨਹੀਂ ਇਹਨਾਂ ਕੋਲ ਪਹੁੰਚਿਆ। ਤੇ ਮੇਟ ਜਿਹੜੇ ਹੈ, ਫਿਰ ਮੇਟ ਨੇ ਤਾਂ ਆਪਦੀ ਰਿਆਸਤ ਬਣਾ ਚੁੱਕੀ ਹੈ ਉੱਥੇ ਕਿ ਜਿਹਦੀ ਮੈਂ ਮਰਜ਼ੀ ਹਾਜ਼ਰੀ ਲਾਵਾਂ, ਜਿਹਦੀ ਨਾ ਲਾਵਾਂ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਤਕਰੀਬਨ ਅਸੀਂ Akali Dal ਦੇ ਨੁਮਾਇੰਦੇ ਸਾਰੇ ਮਿਲੇ ਸੀਗੇ। ਡੀਸੀ ਸਾਹਿਬ ਨੇ ਸਾਡੀ ਵਧੀਆ ਗੱਲ ਸੁਣੀ, ਬੜੀ ਪੇਸ਼ੈਂਟਲੀ ਸੁਣੀ, ਹਦਾਇਤ ਕੀਤੀ। ਹੁਣ ਅੱਗੇ ਦੇਖਦੇ ਹਾਂ ਜੀ ਕੀ ਕਾਰਵਾਈ ਹੁੰਦੀ ਹੈ।
ਮੈਂ ਮਚਾਕੀ ਖੁਰਦ ਤੋਂ ਸਰਪੰਚ ਹਾਂ ਤੇ ਸਰਪੰਚ ਯੂਨੀਅਨ ਜ਼ਿਲ੍ਹਾ ਫਰੀਦਕੋਟ ਦਾ ਪ੍ਰਧਾਨ ਹਾਂ, ਤੇ ਅਸੀਂ ਅੱਜ ਬਹੁਤ ਇੰਤਜ਼ਾਰ ਕਰਕੇ ਡੀ ਸਾਹਿਬ ਨੂੰ ਮਿਲਣ ਆਏ ਸੀਗੇ, ਕਿਉਂਕਿ ਜਿਹੜੇ ਸਰਪੰਚ ਜੋ ਬਣ ਜਾਂਦਾ ਪਿੰਡ ਦਾ ਜ਼ਿੰਮੇਵਾਰ, ਉਹ ਸਾਰੀ ਜ਼ਿੰਮੇਵਾਰੀ ਉਹਦੇ ਸਿਰ ਤੇ ਹੁੰਦੀ ਹੈ, ਤੇ ਕੋਈ ਮੇਟ ਲੱਗਦਾ ਤਾਂ ਉਹ ਸਰਪੰਚ ਦੇ ਭਰੋਸੇਯੋਗ ਆਪਦਾ ਲਾਉਣਾ ਹੁੰਦਾ। ਉਹ ਪਹਿਲਾਂ ਵਾਲਾ ਇੱਕ ਤਾਂ ਮੇਟ ਨਹੀਂ ਕੋਈ ਬਦਲਿਆ ਜਾਂਦਾ। ਜੇ ਕਿਸੇ ਭਰਾ ਨੇ ਕੋਈ ਪਹੁੰਚ ਕਰਕੇ ਮਾੜਾ ਮੋਟਾ ਮੇਟ ਬਦਲ ਲਿਆ, ਫਿਰ ਉਹਦਾ ਕੰਮ ਨਹੀਂ ਚਲਾਇਆ। ਜੇ ਕੰਮ ਚਲਾਤਾ ਤਾਂ ਇੱਕ ਮਸਟੋਲ ਕੱਢ ਕੇ ਫਿਰ ਬੰਦ ਕਰਤਾ, ਫਿਰ ਉਹ ਆਈਡੀਆਂ ਡਿਲੀਟ ਕਰਨ ਦੇ ਆ। ਹਜੇ ਤੱਕ ਪੰਚਾਇਤ ਦਾ ਕਿਸੇ ਦਾ ਕੋਈ ਕੰਮ ਨਹੀਂ ਚੱਲਿਆ। ਇਸ ਕਰਕੇ ਡੀ ਸਾਹਿਬ ਨੂੰ ਬੇਨਤੀ ਕਰਨ ਆਏ ਸੀਗੇ ਵੀ ਇਹ ਜਿਹੜਾ ਸਾਰਿਆਂ ਕੰਮ ਚਲਾਓ ਜੀ, ਮੇਟ ਜੀ ਦੇ ਸਰਪੰਚਾਂ ਮੁਤਾਬਕ ਮੇਟ ਚਲਾਓ ਜੀ, ਤੇ ਰਿਕਾਰਡ ਜਿਹੜਾ ਦੇਣੇ ਸੈਕਟਰੀਆਂ ਨੇ ਪੰਚਾਇਤਾਂ ਨੂੰ, ਹਜੇ ਤੱਕ ਕੋਈ ਰਿਕਾਰਡ ਨਹੀਂ ਦਿੱਤਾ।
ਕਿਸ ਤਰ੍ਹਾਂ ਦੇ ਕੰਮ ਜਿਹੜੇ ਅਧੂਰੇ ਪਏ ਆ ਜੀ, ਨਹੀਂ ਪੂਰੇ ਹੋ ਰਹੇ?
ਕੰਮ ਤਾਂ ਸਾਰੇ ਹੀ ਪਿੰਡ ਦੇ ਅਧੂਰੇ ਪਏ ਜੀ, ਕੋਈ ਕੰਮ ਹੋਇਆ ਹੀ ਨਹੀਂ ਹਜੇ ਤੱਕ, ਇੱਕ ਵੀ ਕੰਮ ਨਹੀਂ ਹੋਇਆ। ਸਰਕਾਰ ਨਾਲ ਵੀ ਪੰਚਾਇਤ ਬਣਨ ਤੋਂ ਬਾਅਦ ਕਿਸੇ ਦਾ ਕੋਈ ਕੰਮ ਹੀ ਨਹੀਂ ਹੋਇਆ, ਨਾ ਕਿਸੇ ਪਿੰਡ ਕੋਈ ਸ਼ੁਰੂ ਹੋਇਆ। ਇਸੇ ਲਈ ਕਾਰ ਤਾਂ ਬਸ ਪਾਰਟੀ ਬਾਜੀ ਸਮਝ ਲਓ ਜੀ, ਪਾਰਟੀ ਬਾਜੀ ਕਰਕੇ ਹੀ ਹੈ ਵੀ ਜਿੱਥੇ ਕੋਈ ਸਰਪੰਚ ਸਰਕਾਰ ਦੇ ਉਲਟ ਬਣਿਆ ਉੱਥੇ ਜ਼ਿਆਦਾ ਇਸ਼ੂ, ਉੱਥੇ ਕਿਸੇ ਦਾ ਕੋਈ ਕੰਮ ਚੱਲਣ ਦਿੰਦੇ ਹੀ ਨਹੀਂ।
ਕਾਰਨ ਕੀ ਹੈ ਇਹਦੇ ਪਿੱਛੇ, ਕਾਰਨ ਕੀ ਹੈ ਸਾਰਾ?
ਜੇ ਕੋਈ ਦਫ਼ਤਰ ਜਾਂਦੇ ਉਹ ਕਹਿੰਦਾ ਵੀ ਪਹਿਲਾਂ ਉੱਧਰੋਂ ਫੋਨ ਕਰਾਓ ਜੀ। ਇਹ ਕੰਮ ਚੱਲ ਰਿਹਾ ਜੀ।
I D ਸਾਹਿਬ ਨੂੰ ਮਿਲੇ, ਕੀ ਸਪੈਸ਼ਲ ਹੈ?
ਡੀ ਸਾਹਿਬ ਕਹਿੰਦੇ ਨਹੀਂ, ਸਾਰਿਆਂ ਕੰਮ ਸੈੱਟ ਕਰਾਂਗੇ। ਸਾਰਿਆਂ ਨੂੰ ਡੀ ਸਾਹਿਬ, ਏਡੀ ਸਾਹਿਬ ਦੀ ਡਿਊਟੀ ਲਾਤੀ ਹੈ, ਏਡੀਸੀ ਡਿਵੈਲਪਮੈਂਟ ਦੀ, ਵੀ ਉਹ ਸਾਰੇ ਇਸ਼ੂ ਜਿਹੜੇ ਕਰਨਗੇ, ਉਹ ਮੇਟ ਵੀ ਲਾਉਣਗੇ ਤੇ ਸਾਰੇ ਹੋਰ ਵੀ ਜਿਹੜਾ ਕੋਈ ਇਸ਼ੂ ਹੈ ਉਹਨੂੰ ਪੂਰਾ ਕਰਨਗੇ।
ਕੀ ਇਹਦੇ ਚ ਐਮਐਲਏ ਇੰਟਰਫੇਅਰ ਕਰ ਰਿਹਾ ਜਾਂ ਕੋਈ ਹੋਰ ਇਹਦੇ ਵਿੱਚ ਕੋਈ?
ਇਹ ਦਫ਼ਤਰਾਂ 'ਚ ਜਦੋਂ ਜਾਂਦੇ ਜੀ, ਕੋਈ ਗੱਲ ਹੀ ਨਹੀਂ ਸੁਣ ਰਿਹਾ।
ਕਿੰਨੇ ਪਿੰਡਾਂ ਦਾ ਇਸ ਤਰ੍ਹਾਂ ਦਾ ਮਾਮਲਾ?
ਤੀਹ ਪੈਂਤੀ ਪਿੰਡ ਆ ਘੱਟੋ ਘੱਟ ਆਪਣੇ ਫਰੀਦਕੋਟ ਬਲਾਕ ਦੇ ਜੀ।
ਅੱਜ ਹੁਣ ਕਿੰਨੇ ਸਰਪੰਚ ਪਹੁੰਚੇ ਔਰ ਕਿਹੜੀਆਂ ਕਿਹੜੀਆਂ ਪਾਰਟੀਆਂ ਦੇ?
ਅਸੀਂ ਅਸੀਂ ਪੱਚੀ ਛੱਬੀ ਸਰਪੰਚ ਤਾਂ ਅੱਜ ਪਹੁੰਚੇ ਹਾਂ ਜੀ ਇੱਥੇ, ਕਿਉਂ ਕੁਛ ਠੰਡ ਹੈ, ਕੋਈ ਰੁਝੇਵਾਂ ਹੋ ਸਕਦਾ ਕਿਸੇ ਨੂੰ ਵਿਆਹ ਸ਼ਾਦੀ, ਇਸ ਕਰਕੇ ਨਹੀਂ ਆਏ, ਤੇ ਦੋ ਚਾਰ ਦਿਨ ਦੇਖਦੇ ਆ, ਨਹੀਂ ਫਿਰ ਹੋਰ ਬਾਕੀ ਸਾਰੇ ਸਰਪੰਚ ਇਕੱਠੇ ਹੋ ਕੇ ਫਿਰ ਦੁਬਾਰਾ ਮਿਲਾਂਗੇ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।